ਕਿ ਸਾਹਿਬ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਇਹ ਸ਼ਹਾਦਤ ਇਹ ਇਉਂ ਨਹੀਂ ਵੀ ਪੰਡਤ ਆਏ ਕਸ਼ਮੀਰ ਦੇ, ਉਹਨਾਂ ਨੇ ਆ ਕਰਕੇ ਕਿਹਾ ਵੀ ਸਤਿਗੁਰੂ ਚੱਲੋ ਤੇ ਸਾਡੇ ਧਰਮ ਦੀ ਰਾਖੀ ਕਰੋ। ਜਦੋਂ ਸਤਿਗੁਰੂ ਜੀ ਦੇ ਪਾਵਨ ਜੀਵਨ ਨੂੰ ਪੜ੍ਹੀਦਾ ਹੈ ਤੇ ਗੱਲ ਸਮਝ ਦੇ ਵਿੱਚ ਆਉਂਦੀ ਹੈ ਕਿ ਬਚਪਨ ਦੇ ਵਿੱਚ ਸਨ ਛੋਟੇ ਜਿਹੇ ਅਜੇ, ਛੋਟੇ ਜਿਹੇ, ਤੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ ਦਾ, ਬਾਬਾ ਗੁਰਦਿੱਤਾ ਜੀ ਇਸ ਇਲਾਕੇ ਦੇ ਵਿੱਚ ਬਹੁਤ ਵਿੱਚ ਵਿਚਰੇ ਨੇ, ਬਹੁਤ ਵਿਚਰੇ ਨੇ ਉਹ। ਬਾਬਾ ਗੁਰਦਿੱਤਾ ਜੀ ਦਾ ਵਿਆਹ ਹੈ, ਸ਼ਾਦੀ ਹੈ, ਤੇ ਸਤਿਕਾਰਯੋਗ ਮਾਤਾ ਨਾਨਕੀ ਜੀ ਨੇ, ਕਿਉਂਕਿ ਹਰ ਮਾਂ ਦੀ ਰੀਝ ਹੁੰਦੀ ਹੈ ਵਿਆਹ ਸ਼ਾਦੀ ਦੇ ਵਿੱਚ ਮਾਂ ਆਪਣੇ ਬੱਚੇ ਨੂੰ ਬੜਾ ਸ਼ਿੰਗਾਰਦੀ ਹੈ ਵੀ ਮੇਰਾ ਪੁੱਤ ਸੋਹਣਾ ਲੱਗੇ, ਮੇਰੇ ਪੁੱਤ ਦਾ ਟੌਰ ਦੂਜਿਆਂ ਨਾਲੋਂ ਜ਼ਿਆਦਾ ਹੋਵੇ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੂੰ ਤਿਆਰ ਕੀਤਾ ਸਤਿਕਾਰਯੋਗ ਮਾਤਾ ਨਾਨਕੀ ਜੀ ਨੇ ਬੜੀਆਂ ਰੀਝਾਂ ਦੇ ਨਾਲ। ਵੱਡੇ ਭਰਾ ਬਾਬਾ ਗੁਰਦਿੱਤਾ ਜੀ ਦੀ ਬਰਾਤੇ ਜਾਣਾ ਤੇ ਬੜਾ ਸੁੰਦਰ ਚੋਲਾ ਪਵਾ ਦਿੱਤਾ। ਤੇ ਸੁੰਦਰ ਚੋਲਾ ਜਿਸ ਵਕਤ ਪਵਾਇਆ ਨਾ, ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ, ਵੇਖੋ ਨੁਕਤਾ ਲੈਣਾ ਹੈ ਸਤਿਗੁਰੂ ਦੇ ਜੀਵਨ ਦੇ ਵਿੱਚੋਂ, ਆਪਾਂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਸਤਿਗੁਰੂ ਪਾਤਸ਼ਾਹ ਜੀ ਨੇ ਬਚਪਨ ਤੋਂ ਲੈ ਕਰਕੇ ਹੀ ਇਹ ਕਾਰਜ ਜਿਹੜੇ ਪ੍ਰਾਰੰਭ ਕੀਤੇ ਹੋਏ ਨੇ। ਦੀਨ ਦੁਨੀਆ ਦੇ ਮਾਲਕ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਬਾਹਰ ਨਿਕਲੇ ਨਾ, ਜਦੋਂ ਤਿਆਰ ਹੋ ਕਰਕੇ ਬਰਾਤ ਚੱਲੀ ਹੈ, ਤੇ ਗੁਰਦੇਵ ਸਤਿਗੁਰੂ ਨੇ, ਕਿਉਂਕਿ ਸੁਭਾਅ ਹੈ ਸਾਡੇ ਪਿੰਡਾਂ ਦਾ ਵੀ ਜਦੋਂ ਜੰਜ ਚੜ੍ਹਦੀ ਹੈ ਨਾ, ਬਰਾਤ ਚੜ੍ਹਦੀ ਹੈ, ਤੇ ਬਹੁਤ ਸਾਰੇ ਪਿੰਡ ਦੇ ਲੋਕ ਜਿਨ੍ਹਾਂ ਨੂੰ ਨਹੀਂ ਵੀ ਬੁਲਾਇਆ ਹੁੰਦਾ ਉਹ ਵੀ ਆਉਂਦੇ ਨੇ ਵੀ ਜੰਜ ਚੜ੍ਹਨ ਲੱਗੀ ਹੈ, ਵੇਖ ਕੇ ਆਈਏ। ਇਹ ਪੁਰਾਤਨ ਸਾਡਾ ਕਲਚਰ ਸੀ, ਸੁਭਾਅ ਸੀ, ਪਿੰਡ ਦੇ ਲੋਕ ਆਉਂਦੇ ਸੀ। ਤੋ ਗੁਰਦੇਵ ਸਤਿਗੁਰੂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਾਹਿਬਜ਼ਾਦੇ ਦੀ ਬਰਾਤ ਚੜ੍ਹਨੀ ਹੈ, ਬੜੀ ਵੱਡੀ ਬਾਤ। ਸਾਰੇ ਹੀ ਲੋਕ ਇਕੱਠੇ ਹੋਏ ਔਰ ਛੋਟੇ ਛੋਟੇ ਬੱਚੇ, ਕੁਝ ਐਸੇ ਲੋੜਵੰਦ ਪਰਿਵਾਰਾਂ ਦੇ ਬੱਚੇ, ਗਰੀਬ ਪਰਿਵਾਰਾਂ ਦੇ ਬੱਚੇ, ਉਹ ਵੀ ਵੇਖਣ ਵਾਸਤੇ ਆਏ। ਤਾਂ ਧੰਨ ਸਾਹਿਬ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਸੁੰਦਰ ਚੋਲਾ ਪਾਇਆ ਹੋਇਆ, ਮਾਤਾ ਜੀ ਨੇ ਪਾਇਆ। ਜਿਸ ਵਕਤ ਬਾਹਰ ਨਿਕਲੇ ਕੀ ਵੇਖਿਆ ਵੀ ਇੱਕ ਕਿਸੇ ਗਰੀਬ ਮਾਂ-ਬਾਪ ਦਾ ਬੱਚਾ ਹੈ ਤੇ ਉਹਦਾ ਤਨ ਨੰਗਾ ਹੈ, ਉਹਦਾ ਤਨ ਨੰਗਾ ਹੈ, ਉਹਦੇ ਤਨ ਤੇ ਬਸਤਰ ਨਹੀਂ। ਤੇ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਨੇ ਆਪਣਾ ਉਹ ਸੁੰਦਰ ਚੋਲਾ ਜਿਹੜਾ ਜੰਜੇ ਪਾ ਕੇ ਜਾਣਾ ਹੈ, ਬਰਾਤੇ ਪਾ ਕੇ ਜਾਣਾ ਹੈ, ਉਹ ਲਾਹਿਆ ਤੇ ਉਸ ਬੱਚੇ ਨੂੰ ਪਵਾ ਦਿੱਤਾ। ਛੋਟਾ ਜਿਹਾ ਬੱਚਾ ਜਿਹੜਾ ਤਨ ਤੋਂ ਨੰਗਾ ਸੀ, ਉਹਨੂੰ ਉਹ ਬਸਤਰ ਪਹਿਨਾ ਦਿੱਤਾ। ਤੇ ਜਦੋਂ ਨੰਗੇ ਬਦਨ ਵਾਪਸ ਆਏ, ਮਾਤਾ ਨਾਨਕੀ ਜੀ ਨੇ ਵੇਖਿਆ ਵੀ ਹੁਣੇ ਤੇ ਬੜਾ ਸੋਹਣਾ ਇਹਨਾਂ ਨੂੰ ਚੋਲਾ ਪਵਾਇਆ ਸੀ, ਬਰਾਤ ਤਿਆਰ ਹੈ, ਬਰਾਤ ਜੰਜ ਚੜਨ ਲੱਗੀ ਹੈ, ਇਹ ਨੰਗੇ ਬਦਨ ਆ ਗਏ ਨੇ। ਪੁੱਛਿਆ, ਬੇਟਾ ਬਸਤਰ ਕਿੱਥੇ ਹੈ, ਚੋਲਾ ਕਿੱਥੇ ਹੈ? ਕਹਿਣ ਲੱਗੇ ਲੋੜਵੰਦ ਨੂੰ ਦੇ ਆਏ, ਲੋੜਵੰਦ ਨੂੰ ਦੇ ਦਿੱਤਾ ਹੈ। ਮਾਤਾ ਨਾਨਕੀ ਜੀ ਥੋੜਾ ਜਿਹਾ ਤਲਖੀ ਵਿੱਚ ਆਏ। ਸਾਹਿਬ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਕੋਲ ਖੜੇ ਨੇ, ਕਹਿਣ ਲੱਗੇ, ਨਾਨਕੀ ਕੀ ਗੱਲ ਹੋਈ? ਕਹਿੰਦੇ ਤੁਹਾਡਾ ਬੇਟਾ ਵੇਖੋ, ਮੈਂ ਸੁੰਦਰ ਚੋਲਾ ਬਣਾ ਕਰਕੇ ਤੇ ਇਹਦੇ ਬਦਨ ਤੇ ਪਾਇਆ ਵੀ ਜੰਜੇ ਚੜਨਾ ਹੈ, ਭਰਾ ਦੀ ਬਰਾਤ ਚੜਨ ਲੱਗੀ ਹੈ ਤੇ ਪਤਾ ਨਹੀਂ ਕਿਹਨੂੰ ਦੇ ਆਇਆ ਹੈ, ਪਤਾ ਨਹੀਂ ਕਿਹਨੂੰ ਪਵਾਇਆ ਹੈ। ਸਤਿਗੁਰੂ ਕਹਿੰਦੇ ਹੋਰ ਚੋਲੇ ਹੈਗੇ ਨੇ, ਹੋਰ ਪਾ ਦਿਓ। ਕਹਿੰਦੇ ਨਹੀਂ, ਬਹੁਤ ਸੋਹਣਾ ਸਪੈਸ਼ਲ ਬਰਾਤ ਵਾਸਤੇ ਬਣਾਇਆ ਸੀ ਤੇ ਇਹ ਕਿਸੇ ਨੂੰ ਦੇ ਆਇਆ, ਦੇਣਾ ਸੀ ਕੋਈ ਹੋਰ ਦੇ ਦਿੰਦੇ, ਘਰ ਪਏ ਸੀ ਉਹਨਾਂ ਨੂੰ ਚ ਦਿੰਦੇ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਮੁਸਕਰਾ ਕੇ ਕਹਿਣ ਲੱਗੇ, ਨਾਨਕੀ ਤੂੰ ਇੱਕ ਬਸਤਰ ਕੱਪੜੇ ਦੇ ਚੋਲੇ ਦੀ ਗੱਲ ਕਰ ਰਹੀ ਹੈ, ਇਹਨੇ ਤੇ ਜਦੋਂ ਲੋੜਵੰਦਾਂ ਨੂੰ ਜ਼ਰੂਰਤ ਪਈ ਇਹਨੇ ਤਾਂ ਸਰੀਰ ਦਾ ਚੋਲਾ ਵੀ ਕੁਰਬਾਨ ਕਰ ਦੇਣਾ, ਸਰੀਰ ਦਾ ਚੋਲਾ ਵੀ। ਇਹ ਬਚਪਨ ਤੋਂ ਗੱਲਾਂ ਚੱਲ ਰਹੀਆਂ ਨੇ।